ਐ ਗੁਰੂ ਘਰ ਜੇ ਕੱਲੇ ਘੇੜੇ ਮਾਰ ਕੇ ਮੁੜ ਜਾਓਗੇ ਨਾ ਤਾਂ ਬਾਬਾ ਜੀ ਦਾ ਠੁੱਲੂ ਆ ਸੇ ਕਿਸੇ ਗੁਰਦੁਆਰੇ ਚ ਰੋਜ਼ ਜਾ ਕੇ ਮੱਥਾ ਟੇਕ ਕੇ ਬਾਬਾ ਜੀ ਦਾ ਪ੍ਰਸ਼ਾਦ ਲੈ ਕੇ ਮੁੜੇ ਆਉਣਾ ਤੇ ਗ੍ਰੰਥ ਨੂੰ ਪੜ੍ਹਨਾ ਨਾ ਕੁਛ ਨਹੀਂ ਮਿਲਣਾ ਜਿੱਦਾ ਬਾਬੇ ਸ਼ਿਵਲਿੰਗ ਤੇ ਜਾ ਕੇ ਦੁੱਧ ਚੜਾ ਦੇਣਾ ਬਿਲ ਦੇ ਪੱਤੇ ਚੜਾ ਦੇਣਾ ਤੇ ਮੁੜੇ ਆਉਣਾ ਕੁਛ ਨਹੀਂ ਮਿਲਣਾ बस ਲੈ ਕੇ यात्रा ਤੇ ਜਾਣਾ ਤੇ ਪਿਕਨਿਕ ਨੂੰ ਜਾਣਾ ਖਾਣਦੇ ਪਿੰਦੇ ਉੱਥੇ 10 ਮਿੰਟ ਦਾ ਡਰਾਮਾ ਕਰਕੇ ਵਾਪਸ ਫਿਰ ਪਿਕਨਿਕ ਕੁਛ ਨਹੀਂ ਮਿਲਣਾ ਗੁਰੂ ਦਾ ਦਵਾਰ ਤੇ ਜਾ ਕੇ ਬਾਬਾ ਜੀ ਨਾਲ ਸੈਲਫੀ ਖਿੱਚ ਕੇ ਫੇਸਬੁੱਕ ਤੇ ਪਾ ਕੇ ਫਿਰ ਅਰਦਾਸ ਚ ਖੜੇ ਹਾਜ਼ਰੀਆਂ ਕਬੂਲ ਕਰਿਓ ਨਹੀਂ ਹੋਣੀ ਧੋਕੇ ਮਾਰਦਾ ਨਹੀਂ ਇਹ ਇਹ ਦੇਸੀ ਕਿਹਾ ਹੈ ਜਿਹੜਾ ਆ ਮੇਰੇ ਅਰਕਾ ਨੇ ਫੜ ਰੱਖਿਆ ਨਾ ਕੰਮ ਵਿੱਚ ਵੀ ਜਾਓ ਤੇ ਡੰਡਕ ਮੰਡਕ ਜੀ ਕਰੋ ਤੇ ਲੱਗੀ ਹਾਜ਼ਰੀ ਐਦਾਂ ਨਹੀਂ ਲੱਗਦੀ ਨਾਮ ਜਪਣਾ ਪਊ ਤੇ ਜਿਹੜੇ ਫਕੀਰਾਂ ਕੋਲੋਂ ਤੁਸੀਂ ਆ ਕੇ ਤੂੜੀ ਦੀਆਂ ਪੰਨਾ ਮੰਗਦੇ ਹੋ ਨਾ ਪਾਸਪੋਰਟ ਲੈ ਲੈ ਕੇ ਆਉਣੇ ਹੋ ਵੀ ਲਵਾਇਓ ਜੀ ਕੈਨੇਡਾ ਦਾ ਵੀਜ਼ਾ ਉਹ ਫਕੀਰ ਇਹਨਾਂ ਕਮਾਸਤੇ ਨਹੀਂ ਓਏ ਜਿਹੜੇ ਆ ਕੇ ਮੁੰਡੇ ਮੰਗਦੇ ਫਿਰਦੇ ਹਾਂ ਮੁੰਡਾ ਦੇ ਦਿਓ ਜੀ ਉਹ ਮੁੰਡੇ ਦੇਨ ਨੂੰ ਨਹੀਂ ਐ ਫਕੀਰ ਦਾ ਤਾਂ ਕੰਮ ਹੀ ਮੇਰੇ ਵਰਗੇ ਭੁੱਲੇ ਨੂੰ ਰਸਤਾ ਦਿਖਾਉਣਾ ਵੀ ਆ ਜਾ ਮੈਂ ਤਾਂ ਜੱਪੀ ਜਾਂਦਾ ਪੁੱਤ ਤੂੰ ਵੀ ਬੈਠਾ ਜਾ ਆ ਜਾ ਰਲ ਕੇ ਜੱਪੀਏ ਮੈਂ ਅਮਰੀਕਾ ਜਦ ਬੇਰੇ ਕੋਲ ਜਾਊਂਗਾ ਜੇ ਤਾਂ ਪਾਸਪੋਰਟ ਲੈ ਕੇ ਥੋੜਾ ਜਾਊਂਗਾ ਜਾਂ ਮੈਂ ਥੋੜਾ ਕਹਿ ਦਾਂਗਾ ਵੀ ਮੇਰੀ ਹੋਰ ਚੜ੍ਹਾਈ ਕਰ ਦੇ ਵਾਦਾ ਕਰੂੰਗਾ ਆਪਦੇ ਵਰਗਾ ਬਣਾ ਮੈਨੂੰ ਖਸਮ ਕੋਲ ਖਸਮ ਮੰਗ ਜੈ ਬੰਦਗੀ ਵਾਲਾ ਜੇ ਮੇਰੇ ਵਰਗਾ ਡਰਾਮੇ ਬਾਜਾ ਪਾਸੇ ਹੋ ਜਾ ਇੱਥੇ ਮਰਦੇ ਆਪਾਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਦਾ ਦਿਨ ਕੋਈ ਹੋਰ ਮਨਾਉਂਦੇ ਆ ਗੁਰੂ ਰਵਿਦਾਸ ਜੀ ਦਾ ਦਿਨ ਕੋਈ ਹੋਰ ਮਨਾਉਂਦੇ ਆ ਬਾਬੇ ਨਾਮਦੇਵ ਦਾ ਦਿਨ ਕੋਈ ਹੋਰ ਮਨਾਉਂਦੇ ਆ ਬਾਬੇ ਕਬੀਰ ਦਾ ਦਿਨ ਕੋਈ ਹੋਰ ਮਨਾਉਂਦੇ ਆ ਇੱਥੇ ਮਰਦੇ ਆ ਜਦੋਂ ਆਪਦੇ ਆਪ ਦੇ ਗੁਰੂ ਮੰਨ ਕੇ ਨਗਰ ਕੀਰਤਨ ਕਰਦੇ ਆ ਇੱਥੇ ਮਰਦੇ ਆ ਰਲ ਕੇ ਕੱਟੋ ਇੱਕ ਪਿਆਰ ਦੇ ਪੁੱਤ ਹੋ ਕੇ ਕੱਢੋ ਸਵਾਦ ਆਜੂ ਬਾਬਿਓ ਮੜ ਕੇ ਵੇਖ ਕਦੇ ਕੁਰਬਾਨ ਮੜ ਕੇ ਵੇਖ ਕਦੇ ਕੁਰਬਾਨੀ ਮਨੂਆ ਕਦੇ ਨਾ ਡੋਲੇ ਟੱਕੜੀ ਨਾਨਕ ਦੀ